ਜਦੋਂ ਇੱਕ ਨੌਜਵਾਨ ਮਾਂ ਖੇਡ ਕਬੱਡੀ ਨੂੰ ਖੇਡਦਾ ਖੇਡਦਾ ਨਸ਼ੇ ਦੀ ਐਸੀ ਦਲਦਲ ਦੇ ਵਿੱਚ ਫਸ ਜਾਂਦਾ ਹੈ, ਜਿੱਥੇ ਕਿ ਉਹ ਨਸ਼ੇ ਦਾ ਆਪ ਸੇਵਨ ਕਰਨ ਲੱਗ ਜਾਂਦਾ ਹੈ, ਤਾਂ ਆਪ ਸੇਵਨ ਕਰਦਾ ਕਰਦਾ ਜਦੋਂ ਨੌਜਵਾਨਾਂ ਨੂੰ ਵੀ ਅੱਗੇ ਵੇਚਣ ਲੱਗ ਜਾਂਦਾ ਹੈ, ਤਾਂ ਚੜ੍ਹ ਜਾਂਦਾ ਹੈ ਥਾਣਾ ਨੰਦਗੜ੍ਹ ਦੀ ਪੁਲਿਸ ਦੇ ਅੜਿੱਕੇ। ਮਾਮਲਾ ਹੈ ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਨੰਦਗੜ੍ਹ ਦੀ ਪੁਲਿਸ ਪਾਰਟੀ ਦਾ, ਜਿਨ੍ਹਾਂ ਨੇ ਕਿ ਇੱਕ ਅਜਿਹੇ ਨੌਜਵਾਨ ਨੂੰ ਕਾਬੂ ਕੀਤਾ ਹੈ ਜੋ ਕਿ ਮਾਂ ਖੇਡ ਕਬੱਡੀ ਨੂੰ ਖੇਡਦਾ ਖੇਡਦਾ ਨਸ਼ੇ ਦੀ ਦਲਦਲ ਵਿੱਚ ਫਸ ਗਿਆ। ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਕੀ ਕਿਹਾ ਹੈ ਥਾਣਾ ਨੰਦਗੜ੍ਹ ਵਿਖੇ ਤਾਇਨਾਤ ਸਹਾਇਕ ਥਾਣੇਦਾਰ ਇਕਬਾਲ ਸਿੰਘ ਨੇ, ਤੁਸੀਂ ਵੀ ਧਿਆਨ ਨਾਲ ਸੁਣੋ।
ਮੈਂ ਏਸੀ ਇਕਬਾਲ ਸਿੰਘ, ਥਾਣਾ ਆਨੰਦਗੜ੍ਹ। ਕੱਲ੍ਹ ਸ਼ਾਮ ਨੂੰ ਸਮੇਤ ਪੁਲਿਸ ਪਾਰਟੀ ਅਸੀਂ ਗਸ਼ਤ ਕਰਦੇ ਹੋਏ ਪਿੰਡ ਰਾਇਕੇ ਕਲਾਂ ਨੂੰ ਜਾ ਰਹੇ ਸੀ ਬੰਬੀਹਾ ਤੋਂ, ਤੇ ਉੱਥੇ ਜਿਹੜਾ ਨਹਿਰ ਦਾ ਪੁਲ ਆ, ਉਹ ਤੋਂ ਥੋੜ੍ਹਾ ਪਿੱਛੇ ਇੱਕ ਸ਼ਖਸ ਜਿਹਦੇ ਹੱਥ ਵਿੱਚ ਪੋਲੀਥੀਨ ਦਾ ਲਿਫਾਫਾ ਪਾਰਦਰਸ਼ੀ ਫੜਿਆ, ਜਿਹਦੇ ਵਿੱਚ ਗੋਲੀਆਂ ਸਾਫ਼ ਦਿਖਾਈ ਦਿੰਦੀਆਂ ਸੀ। ਅਸੀਂ ਉਹਨੂੰ ਕਾਬੂ ਕਰਕੇ ਜਦੋਂ ਗੋਲੀਆਂ ਦੀ ਗਿਣਤੀ ਕੀਤੀ ਤਾਂ ਉਹ ਟਰਮਾਡੋਲ ਗੋਲੀਆਂ ਚਾਰ ਪੱਤੀ 40 ਗੋਲੀਆਂ ਸੀਗੀਆਂ, ਜਿਹਨੂੰ ਅਸੀਂ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ।
ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਪਿੰਡ ਰਾਇਕੇ ਕਲਾਂ ਦਾ ਗੁਰਦੀਪ ਸਿੰਘ ਉਰਫ ਚੀਨਾ ਪੁੱਤਰ ਦਰਸ਼ਨ ਸਿੰਘ, ਪਿੰਡ ਰਾਇਕੇ ਕਲਾਂ ਦਾ ਰਹਿਣ ਵਾਲਾ।
ਕੀ ਮੁੱਢਲੀ ਪੁੱਛ ਪੜਤਾਲ ਤੋਂ ਗੱਲ ਸਾਹਮਣੇ ਆਈ ਜੀ?
ਤੇ ਪੁੱਛ ਪੜਤਾਲ ਤੋਂ ਇਹ ਪਤਾ ਲੱਗਿਆ ਵੀ ਪਹਿਲਾਂ ਇਹ ਕਾਫੀ ਦੇਰ ਦਾ ਨਸ਼ੇ ਕਰਦਾ ਹੈ। ਪਹਿਲਾਂ ਇਹ ਕਬੱਡੀ ਦਾ ਖਿਡਾਰੀ ਸੀ, ਉਹ ਤੋਂ ਬਾਅਦ ਇਹ ਨਸ਼ਿਆਂ 'ਚ ਪੈ ਗਿਆ ਤੇ ਹੁਣ ਇਹ ਮਤਲਬ ਦੱਸਣ ਮੁਤਾਬਕ ਡੱਬਵਾਲੀ ਤੋਂ, ਪੱਕਾ ਤਾਂ ਦੱਸਦਾ ਨਹੀਂਗਾ ਵੀ ਕਿਹਤੋਂ ਲੈਂਦੇ, ਇਹ ਕਹਿੰਦਾ ਵੀ ਡੱਬਵਾਲੀ ਤੋਂ ਮੈਂ ਕਿਸੇ ਬੰਦੇ ਤੋਂ ਲਿਆਇਆ ਸੀ। ਅਜੇ ਤੱਕ ਇਹ ਪੁੱਛ ਪੜਤਾਲ ਜਾਰੀ ਹੈ।
ਇਹ ਖਾਂਦਾ ਸੀ ਕਿ ਅੱਗੇ ਵੇਚਦਾ ਸੀ?
ਇਹ ਖਾਂਦਾ ਵੀ ਹੈ ਤੇ ਵੇਚਦਾ ਵੀ ਹੈ।
ਮਾਮਲਾ ਦਰਜ ਕਰ ਲਿਆ ਜੀ?
ਹਾਂ, ਮੁਕੱਦਮਾ ਦਰਜ ਕਰ ਲਿਆ।